ਲਿਖਾ ਕੇ ਜਾਇਓ। ਆਓ, ਸਮਾਪਤੀ ਦਾ ਸਮਾਂ ਹੋ ਗਿਆ, ਆਪਾਂ ਸਮਾਪਤੀ ਕਰੀਏ। ਤੇ ਕਲਗੀਧਰ ਪਾਤਸ਼ਾਹ ਕਹਿੰਦੇ ਸਾਡਾ ਖਾਲਸਾ ਨਹੀਂ, ਇਹ ਤਾਂ ਖਾਲਸਾ ਅਕਾਲ ਪੁਰਖ ਦੀ ਫੌਜ ਹੈ, ਇਹ ਤਾਂ ਵਾਹਿਗੁਰੂ ਜੀ ਕਾ ਖਾਲਸਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਦੀ ਫਤਿਹ ਹੋਣੀ ਹੈ। ਹੁਣ ਪੰਜਾਂ ਸਿੰਘਾਂ ਨੂੰ ਸਜਾ ਕੇ ਖੰਡੇ ਬਾਟੇ ਦੀ ਪੌਲ ਦੇ ਕੇ ਤੇ ਪਾਤਸ਼ਾਹ ਕਹਿੰਦੇ ਨੇ ਹੁਣ ਹੱਥ ਜੋੜ ਕੇ ਭਾਈ ਦਇਆ ਰਾਮ ਜੀ, ਭਾਈ ਦਇਆ ਸਿੰਘ ਜੀ, ਦਇਆ ਰਾਮ ਤੋਂ ਬਣੇ ਭਾਈ ਦਇਆ ਸਿੰਘ ਨੂੰ ਕਹਿੰਦੇ ਪਾਤਸ਼ਾਹ ਹੱਥ ਜੋੜ ਕੇ ਗੋਡੇ ਟੇਕ ਕੇ ਕਹਿੰਦੇ ਸਾਨੂੰ ਵੀ ਹੁਣ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ, ਸਾਨੂੰ ਆਪਣੇ ਭਾਈਚਾਰੇ ਚ ਰਲਾ ਲਓ, ਸਾਨੂੰ ਵੀ ਆਪਣੇ ਸਮਾਜ ਚ ਰਲਾ ਲਓ, ਸਾਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ। ਹੁਣ ਇੱਥੇ ਕਹਿੰਦੇ ਅੰਮ੍ਰਿਤ ਦੀ ਕੀ ਲੋੜ, ਮਨ ਸਾਫ਼ ਹੋਣਾ ਚਾਹੀਦਾ। ਕਿ ਕਲਗੀਧਰ ਪਾਤਸ਼ਾਹ ਮਨ ਸਾਫ਼ ਨਹੀਂ ਸੀ? ਉਹਨਾਂ ਨੂੰ ਕੀ ਲੋੜ ਪੈ ਗਈ ਸੀ, ਕੀ ਜ਼ਰੂਰਤ ਪੈ ਗਈ ਸੀ? ਕਿ ਕਲਗੀਧਰ ਪਾਤਸ਼ਾਹ 33 ਸਾਲ ਦੀ ਉਮਰ ਤੱਕ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਨਹੀਂ ਸੀ ਬਣ ਸਕਦੇ? ਕੀ ਹੇਮਕੁੰਟ ਸਾਹਿਬ ਦੀਆਂ ਤਾਕਤਾਂ ਪਾਵਰਾਂ ਕਿਤੇ ਚਲੇ ਗਈਆਂ ਸੀ? ਇੱਕ ਮਰਿਆਦਾ ਬੰਨ੍ਹਣੀ ਸੀ, ਉਹ ਜਿਹੜੀ ਮਰਿਆਦਾ ਬੰਨ੍ਹਣੀ ਸੀ ਨਾ, ਉਹ ਮਰਿਆਦਾ ਪਾਤਸ਼ਾਹ ਆਪ ਹੀ ਆਏ ਨੇ। ਉਸ ਮਰਿਆਦਾ ਦੇ ਵਿੱਚ ਆਪ ਹੀ ਹੱਥ ਜੋੜੇ ਨੇ, ਭਾਈ ਦਇਆ ਰਾਮ, ਦਇਆ ਸਿੰਘ ਜੀ, ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ। ਪਾਤਸ਼ਾਹ ਅਸੀਂ ਸੀਸ ਦਿੱਤਾ, ਤੁਸੀਂ ਕੀ ਦਿਓਗੇ? ਪਾਤਸ਼ਾਹ ਕਹਿੰਦੇ ਅਸੀਂ ਵੀ ਸੀਸ ਦਿਆਂਗੇ। ਕਹਿੰਦੇ ਗੱਲ ਨਹੀਂ ਬਣਦੀ, ਗੁਰੂ ਵੀ ਸੀਸ ਦੇਵੇ। ਪਾਤਸ਼ਾਹ ਕਹਿੰਦੇ ਸਾਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ, ਅਸੀਂ ਆਪਣਾ ਸਰਬੰਸ ਹੀ ਵਾਰ ਦਿਆਂਗੇ।
ਬੋਲੇ ਸੋ ਨਿਹਾਲ।
ਅਸੀਂ ਆਪਣਾ ਸਰਬੰਸ ਹੀ ਵਾਰ ਦਿਆਂਗੇ। ਵਾਰਿਆ ਕਲਗੀਧਰ ਪਾਤਸ਼ਾਹ ਨੇ। ਕਲਗੀਧਰ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਛਕੀ, ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣੇ। ਆਪਾਂ ਵੀ ਬਣੀਏ। ਪਾਤਸ਼ਾਹ ਨੇ ਆਪਣਾ ਹੀ ਰੂਪ ਬਣਾ ਲਿਆ, ਖਾਲਸਾ ਮੇਰਾ ਰੂਪ ਹੈ ਖਾਸ। ਹੁਣ ਪਛਾਣੇ ਨਹੀਂ ਜਾਂਦੇ ਕਲਗੀਧਰ ਪਾਤਸ਼ਾਹ ਦੇ ਪੰਜ ਪਿਆਰਿਆਂ 'ਚ ਖੜੇ ਨੇ ਕਲਗੀਧਰ ਪਾਤਸ਼ਾਹ, ਤੇ ਹੁਣ ਪਛਾਣ ਨਹੀਂ ਹੁੰਦੇ। ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਕਰੋ ਨਿਵਾਸ। ਮੇਰਾ ਰੂਪ ਹੈ ਕਹਿੰਦੇ ਖਾਲਸਾ, ਮੇਰਾ ਹੀ ਰੂਪ ਹੈ ਖਾਲਸਾ ਪਿਆਰਾ ਮੇਰਾ, ਮੇਰਾ ਹੀ ਰੂਪ ਹੈ ਖਾਲਸਾ ਪਿਆਰਾ ਮੇਰਾ।
ਆਪਣਾ ਹੀ ਰੂਪ ਹੋਣਾ ਤਾਂ ਆਪਣੇ ਰੂਪ ਦੇ ਦਿੱਤਾ, ਆਪਣੇ ਸਰੂਪ ਦੇ ਦਿੱਤਾ। ਆਓ ਕਲਗੀਧਰ ਪਾਤਸ਼ਾਹ ਧੀਏ ਪੁੱਤਰ ਬਣੀਐ, ਅੰਮ੍ਰਿਤ ਛਕੀਏ। ਕਲਗੀਧਰ ਪਾਤਸ਼ਾਹ ਦੇ ਧੀਆਂ ਪੁੱਤਰ ਬਣੀਏ। ਜਿਹੜਾ ਖੰਡੇ ਬਾਟੇ ਅੰਮ੍ਰਿਤ ਛਕ ਲੈਂਦਾ ਹੈ ਨਾ, ਉਹਦਾ ਪਿਤਾ ਕਲਗੀਧਰ ਪਾਤਸ਼ਾਹ ਹੈ, ਉਹਦੀ ਮਾਤਾ ਸਾਹਿਬ ਕੌਰ ਹੈ, ਦਾਦੀ ਮਾਤਾ ਗੁਜਰ ਕੌਰ ਹੈ, ਦਾਦਾ ਗੁਰੂ ਤੇਗ ਬਹਾਦਰ ਜੀ। ਉੱਥੇ ਫਿਰ ਇਹ ਨਹੀਂ ਫਲਾਣੇ ਦਾ ਪੁੱਤਰ ਫਲਾਣੇ ਦੀ ਧੀ, ਉੱਥੇ ਲਿਖਿਆ ਤਾਂ ਕਲਗੀਧਰ ਪਾਤਸ਼ਾਹ ਦਾ ਪੁੱਤਰ ਮਾਤਾ ਗੁਜਰ ਕੌਰ ਦਾ ਪੁੱਤਰ, ਮਾਤਾ ਗੁਜਰ ਕੌਰ ਦੀ ਧੀ, ਮਾਤਾ ਗੁਜਰ ਕੌਰ ਦਾ ਪੁੱਤਰ ਉੱਥੇ ਲਿਖਿਆ ਜਾਂਦਾ ਹੈ। ਆਓ।